ਇਹ ਪੱਤੀਆਂ ਰਿਡਰ ਇਹ ਪੱਤੀਆਂ ਅੱਡੇ ਲਾ ਨਿਕਣਾ ਰੱਬ ਦਾ ਹੋਰ ਤੇਰਾ ਪੁਲੀ ਨਾ ਰੱਬ ਦਾ ਸਭਿਵਾਰ ਉਹ ਤੇਰਾ ਪੁਲੀ ਨਾ ਰੱਬ ਦਾ ਵੀ ਬੋਲ ਕੇ ਬੋਲੂ ਇਹ ਪੱਤੀਆਂ ਇਹ ਪੱਤੀਆਂ ਰਿਡਰ ਇਹ ਪੱਤੀਆਂ ਅੱਡੇ ਲਾ ਨਿਕਣਾ ਰੱਬ ਦਾ ਹੋਰ ਤੇਰਾ ਪੁਲੀ ਨਾ ਰੱਬ ਦਾ ਸਭਿਵਾਰ ਉਹ ਤੇਰਾ ਪੁਲੀ ਨਾ ਰੱਬ ਦਾ ਵੀ ਬੋਲ ਕੇ ਬੋਲੂ ਮੇਰੀ ਲੜਾਈ ਮੈਨੂੰ ਇਹਨਾਂ ਨੇ ਬੰਦਿਆਂ ਨੇ 6-5 ਪੰਨਿਆਂ ਨੇ ਘੇਰ ਕੇ 9:30 ਵਜੇ ਮੈਨੂੰ 12 24 ਨੂੰ ਮੈਨੂੰ ਸੱਟਾਂ ਲਾਈਆਂ 307 ਅੰਮ੍ਰਿਤਪੁਰ ਦਾ ਜੋ ਮੈਂ ਅੱਜ ਤੱਕ ਕੋਈ ਕੰਮ ਕਰਨ ਜੋਗਾ ਨਹੀਂਗਾ ਮੇਰੀਆਂ ਸੱਟਾਂ ਇੰਨੀਆਂ ਗੰਭੀਰ ਵਾ ਤੇ ਅੱਜ ਤੱਕ ਪੁਲਸ ਨੇ ਮੇਰਾ ਕੋਈ ਐਫਐਸ ਵੀ ਨਹੀਂ ਕੀਤੀ ਮੇਰਾ ਕੋਈ ਇਹਨੇ ਬਿਆਨ ਨਹੀਂ ਦਿੱਤਾ ਜੋ ਕਿ ਅਸੀਂ ਸ਼ਿਕਾਇਤਾਂ ਕਰਦੇ ਆਂ ਸਾਡਾ ਇਹਨਾਂ ਨੇ ਇਲਜ਼ਾਮ ਨਹੀਂ ਪੇਸ਼ ਕੀਤਾ ਹੁਣ ਇਹਨਾਂ ਨੇ ਬਾਅਦ ਚ ਆ ਕੱਲ ਪਰਸੋਂ ਸਾਡੇ ਕੱਲ ਸਾਡੇ ਬੰਦੇ ਮਾਰਤੇ ਦੋ ਬਲਰਾਜ ਸਿੰਘ ਨਿਰਮਨ ਸਿੰਘ ਇਹ ਹਟਾ ਭਰੀਆ ਆਪਣੀ ਘਰੋਂ ਚੜਾਉਣ ਵਾਸਤੇ ਆਇਆ ਹੈਗਾ ਤੇ ਇਹਨਾਂ ਨੇ ਚੋਹਾਂ ਬੰਦਿਆਂ ਦੇ ਪਿੱਛੋਂ ਘੇਰਿਆ ਤੇ ਮੁੜ ਕੇ ਬਾਅਦ ਦੇ ਵਿੱਚ ਅੰਗਰੇਜ਼ਾਂ ਉਹਦਾ ਮਤਗੀਦਨ ਦਾ ਆ ਗਿਆ ਇਹਨਾਂ ਨੇ ਗੋਲੀ ਇੰਨੀ ਚਲਾਈ ਆ ਜੋ ਸਾਡੇ ਬੰਦੇ 5 6 7 ਸੇਮ ਸਿੰਘ ਕੁਲਵਿੰਦਰ ਸਿੰਘ ਗੁਰਪ੍ਰੀਤ ਆਪਣੇ ਮੇਜਰ ਮੇਜਰ ਸਿੰਘ ਤੇ ਨਰਾਜ ਸਿੰਘ ਮਰ ਗਿਆ ਉਹ ਚੜਾ ਤੇ ਨਰਮਦ ਸਿੰਘ ਮਰ ਗਿਆ ਇਹਨਾਂ ਨੇ ਸਾਡੇ ਦੰਨੀਆਂ ਬਾੜ ਬੰਦਿਆਂ 'ਤੇ ਗੋਲੀਆਂ ਚਲਾਈਆਂ ਕੋਈ ਗੱਲ ਨਹੀਂ ਕੋਈ ਬਾਤ ਨਹੀਂ ਇਹ ਬਦਮਾਸ਼ੀਆਂ ਕਰਦੇ ਆ ਇਹ ਜਿਹੜਾ ਰਾਜ ਆ ਪਲਦਾ ਇਹਨਾਂ ਨੇ ਬੇੜਾ ਘਰ ਕਾ ਕਿਹੜਾਤਾ ਸਾਡੇ ਪਿੰਡ ਦਾ ਹੀ ਰਹਿਤਾ ਵਾ ਸਮੈਗ ਵੇਚਦਾ ਨਸ਼ੇ ਵੇਚਦਾ ਤੇ ਨਜਾਇਜ਼ ਮਜਬੀ ਸਿੰਘ ਦਾ ਪਟੋਲ ਲੈ ਕੇ ਦਿੱਤੇ ਜਿਹੜੇ ਇਹ ਕੱਲ ਗੋਲੀਆਂ ਚਲਾ ਕੇ ਇੱਥੇ ਗਏ ਬੰਦੇ ਜਿਆਦਾ ਕੀ ਵੀ ਚੱਕ ਨਹੀਂ ਕੀਤੇ ਆ ਕਾਰਨ ਕੀ ਸੀ ਕਾਰਨ ਜਨਾਬ ਕੋਈ ਨਹੀਂਗਾ ਇਹ ਬਦਮਾਸ਼ੀਆਂ ਨੇ ਚੱਲਦੀਆਂ ਕਾਰਨ ਕਹਾਦਾ ਉਹ ਆ ਕੇ ਬੇਟਾ ਆਪਣੀ ਘਰ ਦੀ ਚੜ੍ਹਨ ਵਾਸਤੇ ਆਇਆ ਹੈਗਾ ਜੰਦਰ ਉਹ ਪੁਲਿਸ ਨੌਕਰੀ ਕਰਦੀ ਆ ਆਪਣੇ ਜਾਨਾਂ ਜੁੜੀ ਹੋਣੇ ਤੇ ਇਹਨਾਂ ਨੇ ਬੰਦਿਆਂ ਨੂੰ ਚੋਹਾਂ ਨੇ ਆਲੇ ਉਹਨੂੰ ਘੇਰ ਲਿਆ ਇਹ ਕਰਪਾ ਸਿੰਘ ਪਾਲਕ ਜਸਦੀਪ ਸਿੰਘ ਤੇ ਦੋ ਮੁੰਡਿਆਂ ਦੇ ਨਾਲ ਹੋਰ ਉਹਨਾਂ ਦਾ ਨਾਮ ਨਹੀਂ ਪਤਾ ਇਹਨੇ ਘੇਰਿਆ ਪਹਿਲਾਂ ਤੁਹਾਡੇ ਪੁੱਛਿਆ ਵੀ ਮੇਰੇ ਤੇ ਵੀ ਕੋਈ ਉਹਨਾਂ ਨੇ ਛੱđa ਲਾਈਆਂ ਸੀ ਤਾਂ ਪਹਿਲਾਂ ਗ੍ਰਿਫਤਾਰੀ ਹੋਈ ਹੈ ਕਿਹੜਾ ਗ੍ਰਿਫਤਾਰੀ ਕੋਈ ਕੇਸੀ ਗ੍ਰਿਫਤਾਰੀ ਸਾਡੀ ਨਹੀਂ ਹੋਈ ਸਾਨੂੰ ਤਾਂ ਉਦਾਂ ਹੀ ਧੱਕੇ ਖਾਣਦੇ ਆ ਪੁਲਸ ਜਿਹੜੀ ਸਾਡੀ ਸੁਣਾਈ ਕੋਈ ਨਹੀਂ ਕਰਦੀ ਕਾਰਨ ਕਿ ਸਮਦੇ ਕੋਈ ਪੋਲੀਟਿਸ਼ੀਨ ਪਰ ਇਹ ਜਨਾਬ ਐਮਐਲਏ ਜੋ ਕੰਦੇ ਆ ਅੰਮਪਾਲੀ ਦੇ ਉਹ ਹੀ ਹੁੰਦੇ ਆ ਵਾ ਕੇ ਸਾਡੀ ਸੁਣਾਈ ਕੋਈ ਨਹੀਂ ਕੀਤੀ ਐਮਐਲਏ ਅੰਮ੍ਰਪਾਲ ਕੀ ਲੱਗਦਾ ਹੁੰਦਾ ਉਹ ਲੱਗਦਾ ਨਹੀਂ ਉਹਨੂੰ ਚੜਾਵਾ ਚੜਾਇਆ 5 ਲੱਖ ਦਾ ਚੜਾਵਾ ਚੜਾਇਆ ਸਮੈਗ ਵੇਚੀ ਇਹਨੇ ਖੁੱਲੀ ਵੇਚੀ ਆ ਤੇ ਇਹਨੇ ਜਦੋਂ ਮਰਜੀ ਪੈਸੇ ਦੇਈ ਜਨਾ ਅਸੀਂ ਗਰੀਬ ਬੰਦੇ ਆਪਣੀ ਮਿਹਨਤ ਕਮਾਈ ਕਰਨ ਵਾਲੇ ਆ ਕੱਲ ਦਾ ਪੁਲਸ ਵੱਲੋਂ ਤੁਹਾਡੇ ਵੱਲੋਂ ਬਿਆਨ ਨਹੀਂ ਪਿਆ ਕੋਈ ਬਿਆਨ ਨਹੀਂ ਹੋ ਸਕਦਾ ਸਾਨੂੰ ਉਹਨਾਂ ਦੇ ਪੋਟਮਾਰਡ ਕਰੋ ਇੰਜ ਨਹੀਂ ਹੁੰਦਾ ਬਿਆਨ ਨਹੀਂ ਹੁੰਦੇ ਉਹ ਜੇ ਨਹੀਂ ਪੋਟਮਾਰਡ ਨਹੀਂ ਕਰ ਸਕਦੇ ਅਹੀਂ ਉਹ ਤੇ ਕਾਈ ਰਵਾਗੇ ਪਰ ਅਜੇ ਜੋ ਮਰਜ਼ੀ ਹੋਵੇ ਮੁਲਾਜ਼ਮ ਆਏ ਨਾ ਦੇਖੋ ਮੁਲਾਜ਼ਮ ਆਏ ਆ ਉਹਨਾਂ ਨੇ ਪੋਟਮੜ ਕਰਦੇ ਆ ਪੋਟਮੜ ਨਹੀਂ ਕਰਨਾ ਜਿੰਨੇ ਸਾਡਾ ਤੇ ਨਿਆਂ ਨਹੀਂ ਸੰਦਲ ਤੇ ਤੁਸੀਂ ਬਿਆਨ ਨਹੀਂ ਕਰਾਇਆ ਤੇ ਉਹਨਾਂ ਨੂੰ ਕਿਹਾ ਨਹੀਂ ਵੀ ਸਾਡਾ ਬਿਆਨ ਕਰੋ ਪਾਈ ਪਾਈ ਕਿਹਾ ਬਿਆਨ ਕਰੋ ਆਂਦੇ ਵੀ ਪਾਈ ਪਿਲ ਪੋਟਮੜ ਕਰੋ ਫਿਰ ਬਿਆਨ ਕਰਨੇ ਆ ਗੋਲੀਆਂ ਵਾਲੇ ਕਿੰਨੇ ਕੁ ਬੰਦੇ ਆ ਗੋਲੀਆਂ ਚੋਂ ਵਾਜੀ 7-8 ਬੰਦੇ ਤੇ ਗੋਲੀਆਂ ਜਿਹਨਾਂ ਕੋ ਪਿਸਤੌਲ ਤੇ ਰਫਲਾਂ ਹੀ ਗਿਆ ਬਾਕੀ ਦਾਤਾਂ ਡਾਂਗਾ ਵਾਲੇ ਏਗੇ ਤੇ 10-12 ਬੰਦੇ ਲੈ ਕੇ ਆਇਆ ਅੰਗਰੇਜ਼ ਸਿੰਘ ਅੱਲੀ ਪ੍ਰਸ਼ਾਸਨ ਨੂੰ ਮੰਨਤੀ ਹੈ ਜੀ ਪ੍ਰਸ਼ਾਸਨ ਨੂੰ ਇਹੋ ਜਿਹਾ ਸਾਨੂੰ ਨਿਆਂ ਮਿਲਣਾ ਚਾਹੀਦਾ ਸਾਡੇ ਨਜਾਇਜ਼ ਬੰਦੇ ਮਾਰਦੇ ਇਹਨਾਂ ਨੇ ਜੇ ਨਿਆਂ ਨਹੀਂ ਮਿਲਦਾ ਤਾਂ ਅਗਲੇ ਜੋ ਮੁੜ ਕੇ ਫੇ ਕਰਾਂਗਾ ਚੱਕਾ ਜਾਮ ਕਰਾਂਗੇ ਅਸੀਂ ਮੁੜ ਕੇ ਕਰਾਂਗੇ ਆਪਣਾ ਸੰਘਰਸ਼ ਜਾਰੀ ਰੱਖਾਂਗੇ ਉਹ ਕਰਨਾ ਬੰਦੇ ਦਾ ਹਾਲ ਹੈ ਜੀ ਤੇ ਕੀ ਕਾਰਨ ਕੀ ਹੈ ਯਾਰ ਪੁਰਾਣੀ ਨੰਨਤਾ ਜੀ ਪੁਰਾਣੀ ਬੰਦੇ ਸੀ ਇਹਨਾਂ ਦੀ ਕੋਈ ਥੌੜ ਖੂਲ ਦਾ ਟਕੜਾ ਜੀ ਪਰ ਉਹ ਪਾਰਟੀ ਦਾ ਇਲਜ਼ਾਮ ਹੈ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾ ਰਹੀ ਉਹ ਸੁਣਵਾਈ ਕਿਉਂ ਨਹੀਂ ਕੀਤੀ ਜਾ ਰਹੀ ਸੁਣਵਾਈ ਪੂਰੀ ਹੋ ਰਹੀ ਹੈ ਸਰ ਉਹ ਕਹਿੰਦੇ ਵੀ ਸਾਡੇ ਰਾਤਿਆਂ ਸਾਡੇ ਕੋਈ ਧਿਆਨ ਨਹੀਂ ਦਿੰਦੇ ਕਿ ਜੇ ਕੋਈ ਕਹਾ ਜੇ ਕੋਈ ਰਿਪੋਰਟ ਮਾਰਦੇ ਖਾਓ ਫੇਰ ਪਿਆ ਦੋਨਾਂ ਪਾਰਟੀਆਂ ਨੇ ਡਾਕਟਰਾਂ ਨੇ ਅਨਫਿਲ ਦੇ ਕੇ ਸੇਕਰ ਕੇ ਬਿਆਨ ਹੋ ਸਕਦੇ ਕਿਉਂ ਜਾ ਕੋਈ ਮੌਕੇ ਦੇ ਗਵਾਹ ਦੀ ਬਿਆਨ ਨਹੀਂ ਮੌਕੇ ਦੇ ਗਵਾਹ ਜਿਹੜੇ ਬਿਆਨ ਅਸੰਦ ਵਿੱਚ ਜਿਹੜੇ ਲੜਾਈ ਸ਼ਾਮਿਲ ਬੰਦੇ ਉਹਨਾਂ ਦੇ ਬਿਆਨ ਲੈਣੇ ਹੁੰਦੇ ਆਪਾਂ ਕੋਈ ਮੌਕੇ ਦੀ ਸੀਸੀਟੀਵੀ ਅਰੈਸਟ ਪਈ ਰੈਕਟਾ ਜੇ ਕੋਈ ਨਹੀਂ ਕੋਈ ਮੌਕੇ ਦੀ ਸੀਸੀਟੀਵੀ ਸੀਸੀਟੀਵੀ ਅਜੇ ਤੱਕ ਸਾਡੇ ਕੋਲ ਹੈ ਨਹੀਂ ਆ ਪਰ ਕੋਸ਼ਿਸ਼ ਕਰਾਂਗੇ ਜੇ ਕੋਈ ਲੱਭ ਗਏ ਪਰ ਪਾਰਟੀ ਕਹ ਰਹੀ ਵੀ ਜਿੰਨਾ ਚਿਰ ਸਾਡੇ ਬਿਆਨ ਨਹੀਂ ਹੁੰਦੇ ਆਪਾਂ ਬੋਟ ਨਹੀਂ ਮਾਰ ਸਕਦੇ ਉਹ ਇਹਨਾਂ ਦੀ ਮਰਜ਼ੀ ਹੈ ਜੀ ਬਿਆਨ ਲਿਖ ਕੇ ਦੇ ਦੇਣਗੇ ਸਾਨੂੰ ਅਸੀਂ ਬਿਆਨ ਰੋਫਦਾ ਲਿਖ ਲਾਂਗੇ ਕਿਉਂਕਿ ਡਾਕਟਰ ਜੇ ਤਾਂ ਅਨਫੈਂਡ ਲਿਖ ਕੇ ਦੇ ਫਿਰ ਆਪਾਂ ਕਿਸੇ ਬਿਆਨ ਹੀ ਦੇ ਸਕਦੇ ਹਨਾ ਟੋਟਲ ਕਿੰਨੇ ਬੰਦਿਆਂ ਨੇ ਗੋਲੀਆਂ ਚਲਾਈਆਂ ਹਨ ਟੋਟਲ ਬਾਰੇ ਇਹ ਵੀ ਕਹਿ ਸਕਦੇ ਆਪਾਂ ਪਰ ਜਿਹੜੇ ਇੱਕ ਪਾਰਟੀ ਦੇ 2 ਬੰਦੇ ਦਾਖਲ ਆ ਦੂਜੀ ਪਾਰਟੀ ਦੇ 6 ਬੰਦੇ ਦਾਖਲ ਆ ਟੋਟਲ ਕਿੰਨੀਆਂ ਚੱਲੀਆਂ ਐ ਗੋਲੀਆਂ ਦਾ ਨਹੀਂ ਪਤਾ ਜੀ ਫਿਗਰ ਨਹੀਂ ਦੱਸ ਸਕਦੇ ਆਪਾਂ ਕਾਗਜ ਚੱਲੀਆਂ ਠੀਕ ਹੈ